ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਸਿਹਤ ਵਿਭਾਗ ਪੰਜਾਬ ਵੱਲੋਂ ਜਾਰੀ ਕੀਤਾ ਗਿਆ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਵੱਲੋਂ ਵੱਡੇ ਪੱਧਰ ਤੇ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਡਿਟੇਲਡ ਨੋਟੀਫਿਕੇਸ਼ਨ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ। ਵੀਡੀਓ 'ਚ ਪੂਰਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਕਾਫੀ ਲੰਬਾ ਰਹਿਣ ਵਾਲਾ, ਤਾਂ ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰਿਓ ਜੀ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ। ਜੋ ਬੰਪਰ ਭਰਤੀ ਹੈ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਜਾਰੀ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ ਪੋਸਟਾਂ ਨੇ। ਇਹਦੇ ਵਿੱਚ ਇਹਨਾਂ ਵੱਲੋਂ ਇਹ ਪੋਸਟਾਂ ਦੀ ਡਿਟੇਲ ਹੈ, ਕੈਟਾਗਰੀ ਵਾਈਜ਼ ਵੰਡ ਜੋ ਇਹਨਾਂ ਵੱਲੋਂ ਦਿੱਤੀ ਹੋਈ ਹੈ। ਤੇ ਇਹ ਜੋ ਪੋਸਟਾਂ ਨੇ, ਕੁੱਲ ਇਹਨਾਂ ਵੱਲੋਂ ਚਾਲੀ ਪੋਸਟਾਂ ਕੁੱਲ ਜਾਰੀ ਕੀਤੀਆਂ ਗਈਆਂ ਜੀ। ਇਸੇ ਤਰ੍ਹਾਂ ਹੀ ਲੈਬੋਰਟਰੀ ਅਟੈਂਡੈਂਟ ਦੀਆਂ ਚੌਦਾਂ ਪੋਸਟਾਂ ਨੇ, clerk cum data entry operator ਦੀਆਂ ਤੀਹ ਪੋਸਟਾਂ ਨੇ ਜੀ, ਸੀਨੀਅਰ ਅਸਿਸਟੈਂਟ ਦੀਆਂ ਚਾਰ ਪੋਸਟਾਂ ਨੇ, ਡੈਂਟਲ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਨੇ, ਡੈਂਟਲ ਮਕੈਨਿਕ ਦੀ ਇੱਕ ਪੋਸਟ ਹੈ ਜੀ, ਡਾਇਲਸਿਸ ਟੈਕਨੀਸ਼ੀਅਨ ਦੀਆਂ ਦੋ ਪੋਸਟਾਂ ਨੇ। ਤਾਂ ਰੈਗੂਲਰ ਬੇਸਿਸ ਤੇ ਇਹ ਪੋਸਟਾਂ ਭਰੀਆਂ ਜਾਣੀਆਂ ਨੇ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ the website ਹੈ ਜੀ B F U H S dot A C dot in। ਇਸ ਵੈਬਸਾਈਟ ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਡਿਟੇਲਡ ਜਾਣਕਾਰੀ ਪੋਸਟਾਂ ਦੀ ਅੱਗੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਪਲੱਸ ਟੂ ਯੋਗਤਾ ਰਹੂਗੀ ਜੀ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੀਆਂ ਪੋਸਟਾਂ ਦੇ ਲਈ। ਸਾਇੰਸ ਦੇ ਨਾਲ ਤੁਹਾਡੀ ਇਹ ਪਲੱਸ ਟੂ ਹੋਣੀ ਚਾਹੀਦੀ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਹੈਗੀ ਹੈ, ਤੇ ਨਾਲ ਤੁਹਾਡੇ ਕੋਲ ਬੀਐਸਸੀ ਐਮਐਲਟੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ, ਤੇ ਦੋ ਸਾਲ ਦਾ ਤੁਹਾਡੇ ਕੋਲ ਸੰਬੰਧਿਤ ਖੇਤਰ ਦਾ ਤਜਰਬਾ ਹੋਣਾ ਚਾਹੀਦਾ ਜੀ। ਸ ਪੇ ਸਕੇਲ ਆ ਜੋ ਐਜ਼ ਪਰ ਸੈਵਨਥ ਸੀਪੀਸੀ ਦੇ ਅਨੁਸਾਰ ਰਹੂਗਾ ਜੀ। ਅੱਗੇ ਹੋਰ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਲੈਬੋਰਟਰੀ ਅਟੈਂਡੈਂਟ ਦੀਆਂ ਪੋਸਟਾਂ ਨੇ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਜੀ ਇਹਨਾਂ ਵੱਲੋਂ ਨਾਲ ਹੀ। ਤੇ ਇਹਨਾਂ ਪੋਸਟਾਂ ਦੇ ਲਈ ਯੋਗਤਾ ਪਲੱਸ ਟੂ ਜਾਂ ਕੋਈ ਬਰਾਬਰ ਦੀ ਯੋਗਤਾ, ਵਿਦ ਸਾਇੰਸ ਤੁਹਾਡਾ ਸਬਜੈਕਟ ਹੋਣਾ ਚਾਹੀਦਾ ਜੀ, ਮਾਨਤਾ ਪ੍ਰਾਪਤ ਬੋਰਡ ਤੋਂ ਹੋਣੀ ਚਾਹੀਦੀ ਤੁਹਾਡੀ ਇਹ ਯੋਗਤਾ, ਤੇ diploma in medical laboratory technician ਤੁਹਾਡੇ ਕੋਲ ਹੋਣਾ ਚਾਹੀਦਾ। ਰੈਗੂਲਰ ਬੇਸਿਸ ਤੇ ਤੁਹਾਡਾ ਇਹ ਡਿਪਲੋਮਾ ਤੁਹਾਡੇ ਕੋਲ ਹੋਣਾ ਚਾਹੀਦਾ। ਦੋ ਸਾਲ ਦਾ ਸੰਬੰਧਿਤ ਖੇਤਰ ਦਾ ਤਜਰਬਾ ਮੰਗਿਆ ਗਿਆ ਜੀ, ਤੇ ਐਜ਼ ਪਰ ਸੈਵਨਥ ਸੀਪੀਸੀ ਦੇ ਅਨੁਸਾਰ ਜੋ ਸੈਲਰੀ ਆ ਰਹੂਗੀ ਇਹਨਾਂ ਪੋਸਟਾਂ ਦੇ ਲਈ। ਅੱਗੇ ਗੱਲ ਕਰਦੇ ਹਾਂ ਜੀ, clerk cum data entry operator ਦੀਆਂ ਪੋਸਟਾਂ ਨੇ। ਇਹਨਾਂ ਪੋਸਟਾਂ ਦੀ ਕੈਟਾਗਰੀ ਵਾਈਜ਼ ਵੰਡ ਨਾਲ ਹੀ ਦਿੱਤੀ ਹੋਈ ਹੈ। ਡਿਟੇਲਡ ਨੋਟੀਫਿਕੇਸ਼ਨ ਦਾ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਲੈ ਸਕਦੇ ਹੋ ਤੇ ਡਾਊਨਲੋਡ ਕਰਕੇ ਪੋਸਟਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ ਡਿਟੇਲਡ ਨੋਟੀਫਿਕੇਸ਼ਨ ਜ਼ਰੂਰ ਪੂਰਾ ਪੜ੍ਹ ਲਿਓ ਜੀ। ਇਹਨਾਂ ਪੋਸਟਾਂ ਦੇ ਲਈ ਯੋਗਤਾ ਇਹਨਾਂ ਵੱਲੋਂ ਗ੍ਰੈਜੂਏਸ਼ਨ ਰੱਖੀ ਗਈ ਹੈ ਜੀ। ਐਟਲੀਸਟ ਇੱਕ ਸੌ ਵੀਹ ਘੰਟੇ ਦਾ ਤੁਹਾਡੇ ਕੋਲ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ, ਤੇ ਇਹਨਾਂ ਪੋਸਟਾਂ ਦੇ ਲਈ ਤੁਹਾਡਾ ਜੋ ਟਾਈਪਿੰਗ ਟੈਸਟ ਰਹੂਗਾ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਤੁਹਾਡਾ, ਤੀਹ ਵਰਡਸ ਪਰ ਮਿੰਟ ਤੁਸੀਂ ਟਾਈਪਿੰਗ ਦੇਣੀ ਹੋਊਗੀ। ਤਾਂ ਇਹਨਾਂ ਪੋਸਟਾਂ ਦੇ ਲਈ ਸੈਲਰੀ ਵੀ ਸੱਤਵੀਂ ਸੀਪੀਸੀ ਦੇ ਅਨੁਸਾਰ ਹੀ ਰਹੂਗੀ ਜੀ। ਅੱਗੇ ਪੋਸਟਾਂ ਜੀ ਸੀਨੀਅਰ ਅਸਿਸਟੈਂਟ ਦੀਆਂ, ਕੈਟਾਗਰੀ ਵਾਈਜ਼ ਵੰਡ ਇਹਨਾਂ ਦੀ ਨਾਲ ਹੀ ਦਿੱਤੀ ਹੋਈ ਹੈ ਤੇ ਇਹਨਾਂ ਪੋਸਟਾਂ ਦੇ ਲਈ ਜੋ ਯੋਗਤਾ ਹੈ as per the Punjab Civil Services General and Common Conditions of Services, ਇਹਦੇ ਅਨੁਸਾਰ ਰਹੂਗੀ ਜੀ ਤੇ ਸੱਤਵੀਂ ਸੀਪੀਸੀ ਦੇ ਅਨੁਸਾਰ ਹੀ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਨੈਕਸਟ ਗੱਲ ਕਰਦੇ ਹਾਂ ਜੀ, ਡਾਇਲਸਿਸ ਟੈਕਨੀਸ਼ੀਅਨ ਦੀਆਂ ਪੋਸਟਾਂ ਨੇ। ਦੋ ਪੋਸਟਾਂ ਕੋਲ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਇਹਨਾਂ ਵੱਲੋਂ। ਪਲੱਸ ਟੂ ਯੋਗਤਾ ਤੁਹਾਡੇ ਕੋਲ ਹੋਣੀ ਚਾਹੀਦੀ ਵਿਦ ਸਾਇੰਸ ਜਾਂ ਕੋਈ ਬਰਾਬਰ ਦੀ ਯੋਗਤਾ ਤੇ ਬੀਐਸਸੀ ਮੈਡੀਕਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। one year diploma in dialysis technician ਤੁਹਾਡੇ ਕੋਲ ਹੋਣਾ ਚਾਹੀਦਾ ਜੀ, ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਤੁਹਾਡਾ ਹੋਣਾ ਚਾਹੀਦਾ ਤੇ ਦੋ ਸਾਲ ਦਾ ਤਜਰਬਾ ਇਹਨਾਂ ਵੱਲੋਂ ਮੰਗਿਆ ਗਿਆ ਜੀ ਇਸ ਖੇਤਰ ਦੇ ਵਿੱਚ। ਸੱਤਵੀਂ ਸੀਪੀਸੀ ਦੇ ਅਨੁਸਾਰ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹੂਗੀ ਜੀ। ਡੈਂਟਲ ਮਕੈਨਿਕ ਦੀਆਂ ਪੋਸਟਾਂ ਨੇ, ਅਨਰਿਜ਼ਰਵ ਪੋਸਟ ਹੈ ਜੀ, ਇੱਕ ਪੋਸਟ ਹੈ ਤੇ ਇਹਦੇ ਲਈ ਯੋਗਤਾ ਪਲੱਸ ਟੂ ਤੁਹਾਡੀ ਮੈਡੀਕਲ ਦੇ ਵਿੱਚ ਹੋਣੀ ਚਾਹੀਦੀ ਹੈ ਜਾਂ ਇਹਦੇ ਕੋਈ ਬਰਾਬਰ ਦੀ ਯੋਗਤਾ ਤੁਹਾਡੇ ਕੋਲ ਹੈਗੀ ਹੈ ਮਾਨਤਾ ਪ੍ਰਾਪਤ ਯੂਨੀਵਰਸਿਟੀ, ਬੋਰਡ ਜਾਂ ਇੰਸਟੀਟਿਊਸ਼ਨ ਤੋਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਤੁਹਾਡੇ ਕੋਲ ਡੈਂਟਲ ਮਕੈਨਿਕ ਦਾ ਕੋਰਸ ਹੋਣਾ ਚਾਹੀਦਾ ਜੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਦਾ ਤੇ ਦੋ ਸਾਲ ਦਾ ਤਜਰਬਾ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਮੰਗਿਆ ਗਿਆ। ਸੱਤਵੀਂ ਸੀਪੀਸੀ ਦੇ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਸੈਲਰੀ ਰਹੂਗੀ ਜੀ। ਅੱਗੇ ਜੀ ਡੈਂਟਲ ਟੈਕਨੀਸ਼ੀਅਨ ਦੀ ਪੋਸਟ ਹੈ ਤੇ ਇਹ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਇਹਨਾਂ ਵੱਲੋਂ। ਪਲੱਸ ਟੂ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਵਿਦ ਸਾਇੰਸ ਸਬਜੈਕਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜੀ। ਬੀਐਸਸੀ ਇਨ ਡੈਂਟਲ ਮਕੈਨਿਕਸ ਤੁਹਾਡੇ ਕੋਲ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਇਹ ਡਿਗਰੀ ਹੋਣੀ ਚਾਹੀਦੀ ਹੈ ਜੀ ਤੇ ਦੋ ਸਾਲ ਦਾ ਤਜਰਬਾ ਤੁਹਾਡਾ ਸੰਬੰਧਿਤ ਖੇਤਰ ਦਾ ਇਹਨਾਂ ਵੱਲੋਂ ਮੰਗਿਆ ਗਿਆ। ਸੱਤਵੀਂ ਸੀਪੀਸੀ ਦੇ ਅਨੁਸਾਰ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਬਾਬਾ ਫਰੀਦ university of health science Faridkot the website ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਜਨਰਲ ਕੈਟਾਗਰੀ ਦੇ ਲਈ ਸੈਂਤੀ ਸਾਲ ਰੱਖੀ ਗਈ ਹੈ। ਵੱਖ-ਵੱਖ ਕੈਟਾਗਰੀਜ਼ ਦੇ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਉਮਰ ਸੀਮਾ ਦੇ ਵਿੱਚ ਛੋਟ ਦਿੱਤੀ ਗਈ ਹੈ। ਉਹ ਤੁਸੀਂ ਡਿਟੇਲ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ ਆਪਣੀ ਕੈਟਾਗਰੀ ਦੇ ਅਨੁਸਾਰ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਬਾਬਾ ਫਰੀਦ university of health science Faridkot the website ਤੇ ਤੁਸੀਂ ਜਾ ਸਕਦੇ ਹੋ ਤੇ ਇਹਨਾਂ ਪੋਸਟਾਂ ਦੇ ਲਈ ਜੋ ਫੀਸ ਪੇ ਕਰਨੀ ਹੈ ਤੁਸੀਂ ਆਨਲਾਈਨ ਅਪਲਾਈ ਕਰਨ ਸਮੇਂ, ਆਲ ਕੈਟਾਗਰੀਜ਼ ਐਕਸੈਪਟ ਐਸਸੀ ਕੈਟਾਗਰੀ ਤੇਈ ਸੌ ਸੱਠ ਰੁਪਏ ਫੀਸ ਤੁਹਾਡੀ ਰਹੂਗੀ ਤੇ ਐਸਸੀ ਕੈਟਾਗਰੀ ਦੇ ਲਈ ਗਿਆਰਾਂ ਸੌ ਅੱਸੀ ਰੁਪਏ ਫੀਸ ਤੁਹਾਡੀ ਰਹਿਣ ਵਾਲੀ ਹੈ। ਤਾਂ ਇਹ ਹੈ ਜੀ detailed notification ਬਾਬਾ ਫਰੀਦ university of health science Faridkot ਵੱਲੋਂ ਜਾਰੀ ਕੀਤਾ ਗਿਆ। ਯੋਗ ਉਮੀਦਵਾਰ ਜੋ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਾਰੇ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ, ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।